ਬਲਾਚੌਰ ਦੇ ਨਾਲ ਲੱਗਦੇ ਪਿੰਡ ਸੁੱਦਾ ਮਾਜਰਾ ਦੇ ਕੋਲ ਬੀਤੀ ਰਾਤ ਨੂੰ ਇੱਕ ਜ਼ੈਨ ਕਾਰ ਅਤੇ ਸਕੋਡਾ ਕਾਰ ਦੀ ਆਪਸੀ ਟੱਕਰ ਵਿੱਚ ਜ਼ੈਨ ਕਾਰ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਪੁਲਿਸ ਅਧਿਕਾਰੀ ਕੁਲਵੀਰ ਸਿੰਘ ਅਤੇ ਕੁਲਦੀਪ ਨੇ ਦੱਸਿਆ ਕਿ ਇਹ ਹਾਦਸਾ ਬੀਤੀ ਰਾਤ ਨੂੰ ਹੋਇਆ ਹੈ। ਉਨ੍ਹਾਂ ਮੁਤਾਬਕ ਨੈਸ਼ਨਲ ਹਾਈਵੇ ਪਿੰਡ ਸੁੱਦਾ ਮਾਜਰਾ ਦੇ ਕੋਲ ਜ਼ੈਨ ਕਾਰ ਗਲਤ ਸਾਈਡ ਤੋਂ ਆ ਰਹੀ ਸੀ, ਜਿਸ ਨੇ ਪਿੰਡ ਮਾਣੇਵਾਲ ਨੂੰ ਜਾਣਾ ਸੀ ਅਤੇ ਜ਼ੈਨ ਕਾਰ ਵਿੱਚ ਮਨਜੀਤ ਸਿੰਘ ਪੁੱਤਰ ਜੋਗਿੰਦਰ ਵਾਸੀ ਮੁੱਤੋਨ ਮੰਡ ਬਲਾਚੌਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਤੇ ਕਰਨ ਵਾਸੀ ਪਟਿਆਲਾ, ਜੋ ਕਿ ਹੁਣ ਪਿੰਡ ਮਾਣੇਵਾਲ ਤਹਿਸੀਲ ਬਲਾਚੌਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਦੋ ਜਾਣੇ ਕਾਰ ਵਿੱਚ ਸਵਾਰ ਸਨ ਅਤੇ ਕਰਨ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮਨਜੀਤ ਸਿੰਘ ਨੂੰ ਜੇਰੇ ਇਲਾਜ ਲਈ ਸਿਵਲ ਹਸਪਤਾਲ ਬਲਾਚੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਦੂਜੇ ਪਾਸੇ ਸਕੋਡਾ ਕਾਰ ਜੋ ਕਿ ਚੰਡੀਗੜ੍ਹ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ, ਜਿਸ ਨੂੰ ਹਰਸ਼ਦੀਪ ਸਿੰਘ ਪੁੱਤਰ ਸਰਬਜੀਤ ਸਿੰਘ ਵਾਸੀ ਅੰਮ੍ਰਿਤਸਰ ਚੱਲਾ ਰਿਹਾ ਸੀ ਅਤੇ ਗਲਤ ਸਾਈਡ ਤੋਂ ਆ ਰਹੀ ਜ਼ੈਨ ਕਾਰ ਨੇ ਸਾਹਮਣੇ ਤੋਂ ਸਕੋਡਾ ਕਾਰ ਨੂੰ ਟੱਕਰ ਮਾਰੀ। ਇਹ ਟੱਕਰ ਇੰਨੀ ਭਿਆਨਕ ਸੀ ਕਿ ਇਸ ਟੱਕਰ ਨਾਲ ਦੋਵਾਂ ਕਾਰਾਂ ਦੇ ਪਰਖਚੇ ਉੱਡ ਗਏ। ਥਾਣਾ ਕਾਠਗੜ੍ਹ ਦੀ ਪੁਲਿਸ ਨੇ ਦੋਵਾਂ ਕਾਰਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਇੱਕ ਜਿਹੜਾ ਰਾਤੀ ਹਾਦਸਾ ਹੋਇਆ ਹੈ ਦੋ ਕਾਰਾਂ ਦਾ ਸਿੱਧੇ ਮਾਜਰੇ, ਉਹਦੇ 'ਚ ਕੀ ਜਿਹੜੀ ਸਥਿਤੀ ਕਿਆ ਹੈ, ਕਿੰਨੇ ਬੰਦੇ ਫੱਟੜ ਹੋਏ ਤੇ ਕਿੰਨੇ ਦੀ ਮੌਤ ਹੋਈ ਹੈ?
ਇੱਕ ਦੀ ਮੌਤ ਹੋਈ ਹੈ ਜੀ।
ਹਾਂਜੀ।
ਇੱਕ ਫੱਟੜ ਹੋਇਆ।
ਇਹ ਕਿੱਥੇ ਦੇ ਸੀਗੇ ਇਹ ਰਹਿਣੇ ਵਾਲੇ ਜਿਹਦੀ ਮੌਤ ਹੋਈ ਹੈ?
ਤੋਂ ਮਾਣੇ ਵਾਲੇ ਦੇ।
ਨਾਮ ਪਤਾ ਹੈ ਜੀ ਉਹਨਾਂ ਦਾ ਕੋਈ?
ਕਰਨ ਪਟਿਆਲੇ ਤੋਂ ਆ ਕੇ ਇੱਥੇ ਰਹਿ ਰਿਹਾ ਸੀਗਾ ਕਿਰਾਏ ਤੇ।
ਮਾਣੇਵਾਲ।
ਹਾਂ।
ਤੇ ਦੂਸਰਾ?
ਦੂਸਰਾ ਫੱਟੜ ਜਿਹੜਾ ਹੋਇਆ ਉਹ ਅੰਮ੍ਰਿਤਸਰ ਦਾ ਸੀ।
ਇਹ ਵੀ ਮੁੱਤੋਂ ਰਹਿੰਦਾ ਸੀਗਾ, ਕਿੱਥੇ ਰਹਿੰਦਾ ਸੀ?
ਨਹੀਂ ਨਹੀਂ ਨਹੀਂ, ਆਪਣੇ ਜਾ ਰਿਹਾ ਸੀਗਾ ਇਧਰੋਂ।
ਇਹ ਜਾ ਰਿਹਾ
ਰੋਪੜ ਸਾਈਡ ਤੋਂ ਜਾ ਰਿਹਾ ਸੀਗਾ।
ਠੀਕ ਹੈ ਜੀ।
ਜਿਹੜਾ ਕਰਨ ਹੈ ਗੱਡੀ ਵਾਲਾ ਮੁੰਡਾ, ਜਿੰਨ ਗੱਡੀ ਵਾਲਾ, ਉਹ ਗੱਡੀ ਰੌਂਗ ਸਾਈਡ ਲਿਆ ਕੇ ਉਧਰੋਂ ਆ ਰਿਹਾ ਸੀ।
ਇਹ ਕਿੱਧਰੋਂ ਕਿੱਧਰੋਂ ਜਾ ਰਹੇ ਸੀ? ਜਿਹੜੀ ਜਿੰਨ ਸੀ ਕਿੱਧਰੋਂ ਆ ਰਹੀ ਸੀ?
ਇਹ ਜਿੰਨ ਉਹ ਆਪਣੇ ਕੱਟ ਤੋਂ ਮੁੜ ਕੇ ਰੌਂਗ ਸਾਈਡ ਆ ਰਹੇ ਸੀ।
ਨਹੀਂ, ਬਲਾਚੌਰ ਸਾਈਡ ਤੋਂ ਆ ਰਹੇ ਸੀ?
ਬਲਾਚੌਰ ਸਾਈਡ ਤੋਂ।
ਤੇ ਇਹ ਜਿਹੜੀ ਇਹ ਚੰਡੀਗੜ੍ਹ ਤੋਂ ਉੱਧਰ ਨੂੰ ਜਾ ਰਹੇ।
ਇਹ ਚੰਡੀਗੜ੍ਹ ਸਾਈਡ ਤੋਂ। ਹਾਂਜੀ।
ਤੇ ਹੁਣ ਇਹਦੇ ਵਿੱਚ ਫੱਟੜ ਕਿੰਨੇ ਆ?
ਇੱਕੋ ਹੀ ਫੱਟੜ ਹੈ ਜੀ।
ਇੱਕ ਫੱਟੜ ਆ ਤੇ ਇੱਕ ਦੀ ਮੌਤ ਹੋ ਗਈ।
ਹਾਂਜੀ।
ਜਿੰਨ ਵਾਲੇ ਦੀ ਮੌਤ ਹੋ ਗਈ ਹੈ।
ਹਾਂ, ਦੂਜਾ ਮੁੰਡਾ ਫੱਟੜ।
ਠੀਕ ਹੈ।